ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ SATNAM SINGH। ਪਿਛਲੇ ਪੰਦਰਾਂ ਸਾਲਾਂ ਤੋਂ ਸਕੂਲ ਸਟਾਫ ਵੱਲੋਂ ਮਿਲ ਕੇ ਕਰਵਾਇਆ ਗਿਆ ਹੈ ਸਕੂਲ ਦੀਆਂ ਬਿਲਡਿੰਗਾਂ ਤੇ ਨਜਾਇਜ਼ ਕਬਜ਼ਾ। ਕਬਜ਼ਾ ਧਾਰਕ ਦਾ ਪੂਰਾ ਪਰਿਵਾਰ ਕਰਦਾ ਹੈ ਹਲਵਾਈ ਦਾ ਕੰਮ ਅਤੇ ਪਾਣੀ ਬਿਜਲੀ ਸਕੂਲ ਦਾ ਹੀ ਭੱਠੀਆਂ ਅਤੇ ਘਰੇਲੂ ਵਰਤੋਂ ਵਿੱਚ ਲਿਆਉਂਦਾ ਹੈ। ਸਕੂਲ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਸਰਕਾਰ ਨੂੰ ਲੰਮੇ ਸਮੇਂ ਤੋਂ ਲਗਾਇਆ ਜਾ ਰਿਹਾ ਹੈ ਚੂਨਾ। ਸੁਰੱਖਿਆ ਮੁਲਾਜ਼ਮ ਹੋਣ ਦੇ ਬਾਵਜੂਦ ਵੀ ਸਕੂਲ ਦੇ ਗੇਟਾਂ ਸਾਹਮਣੇ ਹੁੰਦੀ ਰਹਿੰਦੀ ਹੈ ਆਸ਼ਕੀ ਅਤੇ ਲੜਾਈ। ਗੇਟ ਦੇ ਬਾਹਰ ਖੜ੍ਹ ਕੇ ਡਿਊਟੀ ਦੇਣ ਦੀ ਬਜਾਏ ਸੁਰੱਖਿਆ ਕਰਮਚਾਰੀਆਂ ਵੱਲੋਂ ਸਕੂਲ ਦੇ ਅੰਦਰ ਹੀ ਮੇਜ਼ ਲਗਾ ਕੇ ਕੁਰਸੀ ਤੇ ਬੈਠ ਕੇ ਡਿਊਟੀ ਕਰਦਾ ਦਿਖਾਈ ਦਿੱਤਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਸਰਕਾਰੀ senior secondary smart school Bariwala, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਪਿਛਲੇ ਪੰਦਰਾਂ ਸਾਲਾਂ ਤੋਂ ਸਕੂਲ ਪ੍ਰਸ਼ਾਸਨ ਦੀਆਂ ਬਿਲਡਿੰਗਾਂ ਵਿੱਚ ਪੂਰੇ ਪਰਿਵਾਰ ਨੂੰ ਨਜਾਇਜ਼ ਕਬਜ਼ਾ ਕਰਵਾ ਕੇ ਜਾਣ ਦੀ ਖਬਰ ਮਿਲੀ ਹੈ। ਜ਼ਿਕਰਯੋਗ ਹੈ ਕਿ ਉੱਪਰ ਦੱਸੇ ਮੁਤਾਬਕ ਨਜਾਇਜ਼ ਕਬਜ਼ਾ ਧਾਰਕ ਪੂਰੇ ਪਰਿਵਾਰ ਸਹਿਤ ਇਹਨਾਂ ਬਿਲਡਿੰਗਾਂ ਵਿੱਚ ਰਹਿ ਰਿਹਾ ਹੈ ਅਤੇ ਹਲਵਾਈ ਦਾ ਕੰਮ ਕਰਦਾ ਹੈ ਅਤੇ ਕੰਮ ਕਰਨ ਸਮੇਂ ਭੱਠੀਆਂ ਚਲਾਉਣ ਲਈ ਬਿਜਲੀ ਅਤੇ ਪਾਣੀ ਦੀ ਵਰਤੋਂ ਸਰਕਾਰੀ ਸਕੂਲ ਦੀ ਹੀ ਕਰਦਾ ਹੈ, ਜਿਸ ਦਾ ਬਿੱਲ ਸਕੂਲ ਪ੍ਰਸ਼ਾਸਨ ਵੱਲੋਂ ਹੀ ਭਰਿਆ ਜਾਂਦਾ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਇਸ ਸਕੂਲ ਵਿੱਚ ਦੋ ਸੁਰੱਖਿਆ ਗਾਰਡ ਹੋਣ ਦੇ ਬਾਵਜੂਦ ਵੀ ਸਕੂਲ ਦੇ ਦੋਹਾਂ ਗੇਟਾਂ ਅੱਗੇ ਸਕੂਲ ਲੱਗਣ ਅਤੇ ਛੁੱਟੀ ਹੋਣ ਸਮੇਂ ਆਸ਼ਕੀ ਅਤੇ ਲੜਾਈਆਂ ਸ਼ਰੇਆਮ ਹੁੰਦੀਆਂ ਦਿਖਾਈ ਦਿੰਦੀਆਂ ਹਨ। ਦੂਸਰੇ ਪਾਸੇ ਸੁਰੱਖਿਆ ਕਰਮਚਾਰੀਆਂ ਵੱਲੋਂ ਗੇਟਾਂ ਤੋਂ ਬਾਹਰ ਡਿਊਟੀ ਦੇਣ ਦੀ ਬਜਾਏ ਸਕੂਲ ਦੇ ਅੰਦਰ ਹੀ ਮੇਜ਼ ਲਗਾ ਕੇ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ, ਜਿਸ ਕਾਰਨ ਅਕਸਰ ਹੀ ਅਜਿਹੇ ਮਾਹੌਲ ਵਿੱਚ ਲੜਕੀਆਂ ਨੂੰ ਆ ਰਹੀਆਂ ਭਾਰੀ ਮੁਸ਼ਕਲਾਂ। ਜਿਸ ਸੰਬੰਧੀ ਡੀ ਓ ਸ਼੍ਰੀ ਮੁਕਤਸਰ ਸਾਹਿਬ ਨਾਲ ਸੰਪਰਕ ਕੀਤਾ ਤਾਂ ਉਹਨਾਂ ਵੱਲੋਂ ਫਿਰ ਕਿਸੇ ਦਿਨ ਪ੍ਰਿੰਸੀਪਲ ਨੂੰ ਮਿਲ ਕੇ ਗੱਲ ਕਰਨ ਦੀ ਗੱਲ ਆਖੀ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਕੀ ਨਾਮ ਕੀ ਆਪਣਾ ਬ੍ਰਦਰ?
ਹਾਂਜੀ।
ਨਾਮ ਕੀ ਤੁਹਾਡਾ?
ਮੁੱਖ ਲਾਲ।
ਮੁੱਖ ਲਾਲ ਜੀ, ਕਦੋਂ ਕਦੋਂ ਇੱਥੇ ਰਹਿ ਰਹੇ ਹੋ ਤੁਸੀਂ ਸਕੂਲ ਦੇ ਅੰਦਰ?
ਸਾਨੂੰ ਚੌਦਾਂ ਪੰਦਰਾਂ ਸਾਲ ਹੋ ਗਏ।
ਚੌਦਾਂ ਪੰਦਰਾਂ ਸਾਲ। ਅੱਛਾ, ਜਿਹੜੇ ਫਿਰ ਆਹ ਮਕਾਨ ਤੁਹਾਡੇ ਕੋਲੇ, ਇਹਨਾਂ ਦਾ ਰੈਂਟ ਦਿੰਦੇ ਹੋ ਕਿ ਕਿਸ ਢੰਗ ਨਾਲ ਰਹਿੰਦੇ ਇੱਥੇ?
ਕਿਹੜਾ ਮਕਾਨ?
ਆ ਜਿੱਥੇ ਰਹਿ ਰਹੇ ਹੋ, ਰਿਹਾਇਸ਼ ਆ ਤੁਹਾਡੀ।
ਇਹ ਅਸੀਂ ਚੌਕੀਦਾਰ ਤੇ ਲੱਗੇ ਸੀਗੇ।
ਚੌਕੀਦਾਰ ਸਰਕਾਰੀ ਹੋ ਕਿ?
ਕੱਚੇ ਮੇ ਲੱਗੇ ਆ।
ਤਨਖਾਹ ਕਿੱਥੋਂ ਲੈਂਦੇ ਹੋ?
ਤਨਖਾਹ ਇਹ ਸਰ ਦਿੰਦੇ ਸੀਗੇ ਪੰਦਰਾਂ ਸੌ ਰੁਪਈਆ।
ਕੌਣ ਦਿੰਦਾ ਸੀਗਾ?
ਆ ਸਕੂਲ ਤੇ ਮਿਲਦੀ ਸੀਗੀ।
ਸਕੂਲ ਵਾਲੇ?
ਹਾਂ।
ਅੱਛਾ, ਤੇ ਫਿਰ ਇਹ ਜਦੋਂ ਤੁਸੀਂ ਬਿਜਲੀ ਬੁਜਲੀ ਬਾਲਦੇ, ਭੱਠੀਆਂ ਪੁੱਠੀਆਂ, ਉਹ ਅੱਡ ਮੀਟਰ ਲਵਾਇਆ ਕਿ ਸਕੂਲ ਦਾ ਹੀ ਆ?
ਨਹੀਂ ਨਹੀਂ, ਉਹ ਤਾਂ ਆਪਾਂ ਸਿਲੰਡਰ ਤੇ ਕੰਮ ਕਰਦੇ ਆ।
ਹੈ?
ਸਿਲੰਡਰ ਤੇ।
ਅੱਛਾ, ਕਿੰਨੇ ਕਮਰੇ ਤੁਹਾਡੇ ਕੋਲੇ?
ਹਾਂ। ਇੱਕ ਹੀ ਕਮਰਾ ਸਰ।
ਅੱਛਾ, ਇੱਕ ਹੀ ਕਮਰਾ ਹੈ।
ਹਾਂਜੀ।
ਤੇ ਤੁਹਾਡੇ ਕੋਲੇ ਆਪਣਾ ਘਰ ਹੈ ਨਹੀਂ ਕਿ?
ਨਹੀਂ, ਅਸੀਂ ਤਾਂ ਚੌਕੀਦਾਰ ਤੇ ਲੱਗੇ ਸੀਗੇ ਨਾ ਇੱਥੇ। ਕੋਈ ਹਾਂ ਹਾਂ।
ਚੌਕੀਦਾਰ ਤਾਂ ਇੱਕ ਲੱਗਿਆ, ਫੈਮਿਲੀ ਕਿੰਨੇ ਜੀਆਂ ਦੀ ਤੁਹਾਡੀ?
ਅਸੀਂ ਚ ਚ ਹੈਗੇ ਆ ਦੋ, ਦੋ ਬੇਟੇ ਆ।
ਹਾਂ।
ਤੇ ਬਸ ਦੋ ਬੇਟੇ ਤੇ ਅਸੀਂ ਦੋ ਜਣੇ।
ਅੱਛਾ, ਚਾਰ ਮੈਂਬਰ ਰਹੇ ਨੇ, ਚੌਕੀਦਾਰ ਇੱਕ ਲੱਗਿਆ।
ਬਸ।
ਓਕੇ।